ਲੱਖਾ ਭੁੱਲਰ ਸਾਡਾ ਵੀਰ, ਉਹਨਾਂ ਵੱਲੋਂ ਵੀ ਜਿਹੜੀ 2100 ਦੀ ਨਗਦ ਰਾਸ਼ੀ ਜਿਹੜੀ ਸਾਡੇ ਕਲੱਬ ਨੂੰ ਦਿੱਤੀ ਹੈ। ਡਾਕਟਰ ਨਰੇਸ਼ ਸ਼ਰਮਾ ਜੀ, ਉਹਨਾਂ ਵੱਲੋਂ 1100 ਦੀ ਨਗਦ ਰਾਸ਼ੀ ਸਾਡੇ ਕਲੱਬ ਨੂੰ ਦਿੱਤੀ ਗਈ ਹੈ। ਅਮਰੀਕ ਸਰਪੰਚ ਹਮਚੜੀ, ਜਿਨ੍ਹਾਂ ਵੱਲੋਂ 5200 ਦੀ ਨਗਦ ਰਾਸ਼ੀ, ਉਹ ਵੀ ਆਪਦਾ ਮਾਨ ਸਨਮਾਨ ਜ਼ਰੂਰ ਪ੍ਰਾਪਤ ਕਰਨਗੇ। ਡਾਕਟਰ ਹਰਦੀਪ ਸਿੰਘ ਮੰਡਵੀ ਜੀ, ਜਿਨ੍ਹਾਂ ਵੱਲੋਂ 27,000 ਨਗਦ ਰਾਸ਼ੀ ਸਾਡੇ ਸਟਾਰ ਗੋਲਡ ਕਲੱਬ ਨੂੰ ਦਿੱਤੀ ਗਈ ਹੈ। ਤਰਸੇਮ ਚੇਅਰਮੈਨ ਸਾਡਾ ਵੀਰ ਹੈ, ਜਿਨ੍ਹਾਂ ਵੱਲੋਂ 11,000 ਦੀ ਨਗਦ ਰਾਸ਼ੀ, ਉਹ ਆਪਦੇ ਮਾਨ ਸਨਮਾਨ ਜ਼ਰੂਰ ਆਪਦੇ ਪ੍ਰਾਪਤ ਕਰਨਗੇ। ਬਹੁਤ ਬਹੁਤ ਗਰਾਊਂਡ ਦੇ ਹਵਾਲੇ।
ਉਧਰੋਂ ਕਾਕਾ ਸੁੱਖ ਬਾਈ ਗਰਾਊਂਡ ਦੇ ਵਿੱਚ ਆ ਗਏ। ਡਾਕਟਰ ਹਰਦੀਪ ਮੰਡਵੀ ਜਿਹੜਾ ਸੱਦੇ ਦਿੱਤਾ। ਹੁਣ ਸਾਹਮਣੇ ਕਬੱਡੀ ਪਈ ਹੈ ਮੇਰੇ ਪੰਜਾਬੀ ਵੀਰੋ। ਤਿੰਨ ਜਾਫੀ ਤਿਆਰ ਬਰ ਤਿਆਰ, ਹੁਣ ਕਰਨਾ ਕਿ ਕੌਣ? ਪਰ ਆਹ ਮੁੰਡਾ ਮੇਰੇ ਵੀਰੋ ਗੁਰਲਾਲ, ਆਹ ਮੁੰਡਾ ਗੁਰਲਾਲ ਸਲੇਮਪੁਰ ਦੀ ਧਰਤੀ ਦਾ, ਐ ਬੱਲੇ ਬੱਲੇ ਕਰਵਾ ਗਿਆ ਕਬੱਡੀ ਪਾਉਣ ਦੇ ਲਈ। ਫੇਰ ਗੱਭਰੂ ਤਿਆਰ ਬਰ ਤਿਆਰ ਤੇ ਹਾਲਤਾਂ ਨੇ ਦੱਸਿਆ ਗੱਭਰੂ ਮੇਰੇ ਪੰਜਾਬੀ ਵੀਰੋ। ਹੁਣ ਸਾਹਮਣੇ ਕਬੱਡੀ ਪਈ ਹੈ, ਤਿੰਨ ਜਾਫੀ ਤਿਆਰ ਬਰ ਤਿਆਰ, ਹੁਣ ਕਰਨਾ ਕਿ ਕੌਣ, ਕੌਣ? ਆਹ ਹੋ ਗਈ ਟੱਕਰ, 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 ਟੱਕਰ। ਵਾਹ ਓ ਗੱਭਰੂਆ, ਵਾਹ ਓ ਗੱਭਰੂਆ। ਲੱਗਿਆ ਵੀ ਬਈ ਕਬੱਡੀ ਚੋਟੀ ਦੀ ਪਈ ਹੈ।
ਇੱਕ ਚੋਟੀ ਦਾ ਮੈਚ ਜਿਹੜਾ ਗਰਾਊਂਡ ਵਿੱਚ ਖੇਡਿਆ ਜਾ ਰਿਹਾ ਹੈ। ਮੇਰੀ ਬੇਨਤੀ ਹੈ ਵੀ ਨੈਕਸਟ ਰਾਊਂਡ ਓਪਨ ਵਾਲੀਆਂ ਟੀਮਾਂ ਜਿਹੜੀਆਂ ਜਲਦੀ ਗਰਾਊਂਡ ਦੇ ਨਾਲ ਜੁੜਨਗੀਆਂ। ਨੈਕਸਟ ਮੈਚ ਵਾਲੀਆਂ ਟੀਮਾਂ ਲੈ ਵੀ ਸਨੀ ਦੁਲਾਲ ਚਾਂਗਲੀ ਤੇ ਮੇਰੀ ਬੇਨਤੀ ਆ।
ਤੇ ਉਸ ਤੋਂ ਬਾਅਦ ਬੱਲਰਾ ਤੇ ਹਮਚੜੀ ਦੀਆਂ ਟੀਮਾਂ ਜਲਦੀ ਦੇ ਨਾਲ ਹੀ ਆ ਜਾਣ। ਇਹ ਮੈਚ ਪੈਣੀ।
ਵਾਹਿਗੁਰੂ ਜੀ ਕਾ ਫਤਿਹ। ਕੋਈ ਗੱਲ ਨਹੀਂ, ਹਾਸੀ ਮਜ਼ਾਕ ਚੱਲਦੀ ਰਹਿੰਦਾ। ਲੈ ਵੀ ਮਿੱਤਰੋ, ਪਹਿਲਾਂ ਇਹ ਦੱਸੋ, ਹਾਲ ਚਾਲ ਠੀਕ ਨੇ ਸਾਰਿਆਂ ਦੇ, ਹਮਚੜੀ ਵਾਲਿਆਂ ਦੇ? ਤਕੜੇ ਹੋ? ਕਾਰਡ ਕੂੜ ਲੱਗਿਆ ਹੋਇਆ? ਮੈਂ ਤਾਂ ਚਾਰ ਲਾ ਕੇ ਆਇਆ ਬਈ। ਲੈ ਵੀ ਮਿੱਤਰੋ, ਹਾਸੀ ਮਜ਼ਾਕ ਤਾਂ ਚੱਲਦਾ ਰਹਿੰਦਾ, ਇੱਕ ਤੁਹਾਡੇ ਨਾਲ ਕੰਮ ਦੀ ਗੱਲ ਕਰਦਾ ਮੈਂ। ਅਕਤੂਬਰ ਤੋਂ ਮੇਰੀ ਮਾਂ ਬਿਮਾਰ ਆ, ਉਹਨੂੰ ਕੈਂਸਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਆਪਣੇ ਚੰਡੀਗੜ੍ਹ ਤੋਂ। ਸੋ ਮਿੱਤਰੋ, ਉੱਥੇ ਮੈਂ ਗੱਲ ਕੀਤੀ ਵੀ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਵੀ ਜਾਇਆ ਕਰੋ, ਉੱਥੇ ਸੈਂਪਲ ਲਿਆ ਕਰੋ, ਮਤਲਬ ਜਿਹਨੂੰ ਵੀ ਥੋੜ੍ਹੀ ਮੋਟੀ ਪ੍ਰੋਬਲਮ ਹੁੰਦੀ ਹੈ, ਉਹਦਾ ਪਤਾ ਲੱਗੇ ਸਾਰਿਆਂ ਨੂੰ। ਪਰ ਉਹ ਕਹਿੰਦੇ ਅਸੀਂ ਵੀ ਸਾਲ ਦੇ ਵਿੱਚ ਦੋ ਟੀਮਾਂ ਭੇਜਦੇ ਹਾਂ ਤੁਹਾਡੇ ਸਾਰੇ ਪਿੰਡਾਂ 'ਚ, ਜਿੱਥੇ ਜਿੱਥੇ ਘੱਗਰ ਆਉਂਦਾ, ਸਾਰੇ ਨੇੜੇ ਤੇੜੇ ਭੇਜਦੇ ਹਾਂ, ਪਰ ਕਹਿੰਦੇ ਤੁਹਾਡੇ ਕੋਈ ਵੀ ਟੈਸਟ ਨਹੀਂ ਕਰਵਾਉਂਦਾ, ਕਿਉਂਕਿ ਉਹਦੇ ਵਿੱਚ ਮੈਂ ਸ਼ਾਮਲ ਹਾਂ। ਜਦੋਂ ਪਹਿਲਾਂ ਆਏ ਸੀਗੇ, ਮੈਨੂੰ ਵੀ ਪਤਾ ਹੈ, ਜਦੋਂ ਪਹਿਲਾਂ ਆਏ ਸੀਗੇ, ਮੈਂ ਮੰਮੀ ਨੂੰ ਕਿਹਾ ਵੀ ਤੇਰਾ ਗਲ ਜਿਹਾ ਦੁਖਦਾ ਹੈ, ਵੀ ਐਂ ਕਰਕੇ ਆਪਾਂ ਟੈਸਟ ਕਰਾ ਲਈਏ। ਲਾਣੇਦਾਰ ਕਹਿੰਦਾ, ਇਹੋ ਜਿਹਾ ਕੁਛ ਆਪਣੇ ਥੋੜ੍ਹੀ ਹੁੰਦਾ ਹੁੰਦਾ। ਤੇ ਇਹਦੇ ਨਾਲ ਭਾਈ 1.5 ਸਾਲ ਟੱਪ ਗਿਆ। 1.5 ਸਾਲ ਤੋਂ ਬਾਅਦ ਜਦੋਂ ਅਸੀਂ ਸੰਗਰੂਰ ਗਏ, ਬਿਪਤਾ ਵੱਧ ਗਈ। ਆ ਹੁਣ ਅਕਤੂਬਰ ਤੋਂ 5-6 ਮਹੀਨੇ ਹੋ ਗਏ ਤੇ ਉਹ ਕਹਿੰਦੇ ਵੀ ਕੈਂਸਰ ਆ। ਕੈਂਸਰ ਤੋਂ ਬਾਅਦ ਦਵਾਈ ਚੱਲੀ ਗਈ, ਚੱਲੀ, ਚੱਲੀ ਗਈ, ਕਹਿੰਦੇ ਫੂਡ ਪਾਈਪ ਬਦਲਿਆ ਜਾਂਦਾ। ਮੈਨੂੰ ਇਹ ਸੀ ਵੀ ਕੱਟ ਕੁੱਟ ਕੇ ਬਸ ਐਈਂ ਪਾ ਦੇਣਗੇ ਯਾਰ, ਜਿਵੇਂ ਆਪਾਂ ਇੰਜਣ ਬੰਨ੍ਹ ਦਿੰਦੇ ਆਂ। ਤੇ ਉਸ ਤੋਂ ਬਾਅਦ ਸੰਗਰੂਰ ਵਾਲਿਆਂ ਨੇ ਰੈਫਰ ਕਰਤੀ ਚੰਡੀਗੜ੍ਹ। ਚੰਡੀਗੜ੍ਹ ਜਾ ਕੇ ਪਤਾ ਲੱਗਿਆ ਵੀ 10 ਦਿਨ ICU ਦੇ ਵਿੱਚੋਂ ਨਹੀਂ ਕੱਢੀ ਉਹ, ਬਸ ਸ਼ੀਸ਼ਿਆਂ ਵਿੱਚ ਦੀ ਮੈਂ ਦੇਖ ਲਿਆ ਕਰਾਂ। ਤੁਸੀਂ ਰੀਲ ਦੇਖੀ ਹੋਣੀ ਬਾਈ ਸਾਰਿਆਂ ਨੇ ਇੰਸਟਾਗ੍ਰਾਮ ਤੇ। ਤੇ ਉਹਦੇ ਵਿੱਚ ਬਾਈ ਉਦੋਂ ਬਾਅਦ 1.5 ਮਹੀਨੇ ਬਾਅਦ ਮੈਨੂੰ ਚੰਡੀਗੜ੍ਹ ਤੋਂ ਛੁੱਟੀ ਮਿਲੀ, ਦੁਬਾਰੇ ਫੇਰ ਸੰਗਰੂਰ, ਮਹੀਨਾ ਸੰਗਰੂਰ। ਮਿੱਤਰ ਪਿਆਰੋ, ਹਲੇ ਤੱਕ ਠੀਕ ਨਹੀਂ ਹੈਗੀ, ਸਾਹਾਂ ਤੇ ਹੈ, ਕੈਂਸਰ ਨਾਲ ਲੜ ਰਹੀ ਹੈ ਉਹ। ਸੋ ਮਿੱਤਰੋ, ਬਾਈ ਬਣ ਕੇ ਇੱਕ ਬੇਨਤੀ ਕਰਦਾ, ਉੱਥਾਂ ਦੇ ਡਾਕਟਰ ਨੇ ਜਿਹਨੇ ਮੈਨੂੰ ਪਛਾਣਿਆ, ਉਹਨਾਂ ਨੇ ਦੱਸਿਆ ਵੀ ਤੁਹਾਡੇ ਸਾਰੇ ਪਿੰਡਾਂ 'ਚ ਅਸੀਂ ਜਾਂਦੇ ਆਂ ਸੈਂਪਲ ਲੈਣ। ਬਾਈ ਬਣ ਕੇ ਜਿਹਨੂੰ ਵੀ ਦਿੱਕਤ ਹੈ, ਉੱਥੇ ਮੈਂ ਦੇਖਿਆ ਨੀ ਬਾਈ, ਜਿਹਦੇ ਮੂੰਹ ਤੇ ਥੋੜ੍ਹੀ ਜਿਹੀ ਵੀ ਫੁੰਸੀ ਹੋ ਜਾਂਦੀ ਹੈ ਨਾ, ਉਹ ਤੋਂ ਐਡੇ ਐਡੇ ਫੁੰਸੇ ਬਣ ਜਾਂਦੇ ਨੇ, ਫੋੜੇ। ਤੁਸੀਂ ਦੇਖਦੇ ਹੋਵੋਗੇ ਜਿਹੜੇ ਆਪਾਂ, ਚਲੋ ਕੋਈ ਪੀਂਦਾ ਤਾਂ ਨਹੀਂ, ਸਿਗਰਟਾਂ ਦੀ ਡੱਬੀਆਂ ਦੇ ਮੂੰਹ ਜਿਹੇ ਨਹੀਂ ਬਣਾਏ ਹੁੰਦੇ, ਆਹ ਟੈਣੀ ਖੈਣੀ ਦੇ ਮੂੰਹ ਜਿਹੇ ਨਹੀਂ ਬਣਾਏ ਹੁੰਦੇ, ਸੱਚੀ ਮੁੱਚੀ ਉਹ ਚੰਡੀਗੜ੍ਹ ਨੇ ਬਾਈ ਮੂੰਹ ਐਡੇ ਐਡੇ ਜਬਾੜੇ ਵੱਢੇ ਹੋਏ। ਸੋ ਮਿੱਤਰੋ, ਬਾਈ ਬਣ ਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਣੇ ਜ਼ਿਆਦੇ ਆ ਬਾਈ ਘੱਗਰ ਦੇ ਏਰੀਏ 'ਚ, ਉੱਥੋਂ ਪਤਾ ਲੱਗਦਾ ਜਦੋਂ ਆਪਣੇ ਏਰੀਏ ਦੇ ਗਏ ਹੁੰਦੇ ਨੇ, ਮਿਲਦੇ ਨੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਦੋਂ ਵੀ ਡਾਕਟਰ ਦੀ ਟੀਮ ਆਉਂਦੀ ਹੈ ਨਾ, ਆਪਾਂ ਇੱਕ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੂੰ ਕੈਂਸਰ ਹੀ ਹੋਵੇ, ਘੱਟੋ ਘੱਟ ਆਪਾਂ ਟੈਸਟ ਤਾਂ ਕਰਾ ਸਕਦੇ ਹਾਂ, ਬਚ ਤਾਂ ਸਕਦੇ ਹਾਂ। ਬਸ ਇੰਨੀ ਕੁ ਬੇਨਤੀ ਲੈ ਕੇ ਆਇਆ, ਪ੍ਰਵਾਨ ਕਰਿਓ ਬਾਈ ਬਣ ਕੇ। ਹਾਸਾ ਮਜ਼ਾਕ ਤਾਂ ਚੱਲਦਾ ਰਹਿੰਦਾ, ਕਿਉਂਕਿ ਮੈਂ ਬਾਈ ਇਹ ਭੁਗਤ ਰਿਹਾ। 2 ਘੰਟੇ ਬਾਈ ਡਿਊਟੀ ਲਾਉਂਦਾ ਮਾਂ ਤੇ, 2 ਘੰਟੇ ਮੈਂ, ਹਨਾ, ਕਿਉਂਕਿ ਇੱਥੇ ਪਾਈਪ ਲੱਗਿਆ ਹੋਇਆ ਗਲ ਦੇ ਵਿੱਚ, ਇੱਥੋਂ ਦੀ ਸਾਹ ਲੈਂਦੀ ਆ ਉਹ, ਤੇ ਪੇਟ ਦੇ ਵਿੱਚ ਲਿਕੁਇਡ ਜਾਂਦਾ ਹੈ, ਆਪਣਾ ਖਾਣਾ ਪਾਣੀ, ਦੁੱਧ ਜਾਂ ਚਾਹ, ਬਸ ਇਹੋ ਜਿਹਾ ਕੁਛ ਹੀ। ਸੋ ਮਿੱਤਰ ਪਿਆਰੋ, ਮੈਂ ਇਹ ਕਹਿਣਾ ਵੀ ਕਿਸੇ ਦੀ ਮਾਂ ਜਾਂ ਬਾਪ ਇਹ ਨਾ ਭੁਗਤੇ, ਬਾਈ ਬਣ ਕੇ ਹੱਥ ਬੰਨ੍ਹ ਕੇ ਦੁਬਾਰੇ ਫਿਰ ਬੇਨਤੀ ਕਰਦਾ, ਟੈਸਟ ਜ਼ਰੂਰ ਕਰਵਾ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ?
ਤਰਸੇਮ ਸਿੰਘ ਜੀ।
ਠੀਕ ਹੈ ਵੀਰ।
ਕਲੱਬ ਚੇਅਰਮੈਨ ਜੀ।
ਠੀਕ ਹੈ ਸਰ, ਜੋ ਆਪਣੇ ਹੁਣ ਇਹ ਨੌਵਾਂ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ, ਤੇ ਇਹਦੇ ਬਾਰੇ ਤੁਸੀਂ ਨਵੀਂ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ?
ਆਪਾਂ ਕਹਿੰਦੇ ਹਾਂ ਨਸ਼ੇ ਪੱਤੇ ਛੱਡ ਕੇ ਕਬੱਡੀ ਵੱਲ ਹੋ, ਹਨਾ, ਤੇ ਛੋਟੇ ਛੋਟੇ ਬੱਚੇ ਬਹੁਤ ਨਸ਼ੇ ਪੱਤੇ ਕਰਨ ਲੱਗ ਗਏ, ਤੇ ਅਸੀਂ ਤਾਂ ਕਹਿੰਦੇ ਹਾਂ ਵੀ ਮਤਲਬ ਲੋਕ ਸਹਿਯੋਗ ਨਾਲ ਅਸੀਂ ਕਬੱਡੀ ਟੂਰਨਾਮੈਂਟ ਨੌਵਾਂ ਕਰਵਾ ਰਹੇ ਹਾਂ, ਤੇ ਲੋਕ ਬੜੇ ਵਧੀਆ ਮਤਲਬ ਉਤਸ਼ਾਹ ਨਾਲ ਦੇਖ ਰਹੇ ਨੇ। ਠੀਕ ਹੈ ਜੀ।
ਤੇ ਦੂਜਾ ਵੀਰ ਜੀ, ਆਪਣੇ ਜੋ ਖਿਡਾਰੀ ਨੇ ਉਹਨਾਂ ਲਈ ਤੁਸੀਂ ਕੀ ਇਨਾਮ ਰੱਖੇ ਹੋਏ ਨੇ?
ਤੇ ਫਸਟ ਪ੍ਰਾਈਜ਼ ਹੈਗਾ ਜੀ 61,000 ਰੁਪਈਆ, ਦੂਜਾ ਇਨਾਮ ਹੈਗਾ 41,000 ਰੁਪਈਆ ਜੀ। ਹਾਂਜੀ।
ਧੰਨਵਾਦ ਵੀਰ ਜੀ।